ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਕਰਦੇ ਸੀ ਜੀ ਅੱਜ ਦਾ ਵਲੌਗ ਸ਼ੁਰੂ। ਪਲੀਜ਼ ਤੁਸੀਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ ਜੀ। ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ, ਠੀਕ ਹੈ ਜੀ। ਤੇ ਹੁਣ ਮੈਂ ਜਾਊਂਗੀ ਨਹੀਂ ਉੱਠ ਕੇ, ਦੇਖਿਓ ਨਾ ਗੇਟ ਕਿਵੇਂ। ਹੁਣ ਤਾਂ ਮੈਨੂੰ ਕਹਿ ਕੇ ਗਿਆ ਸੀ ਵੀ ਗੇਟ ਲਾਇਓ ਨਾ ਮੰਮੀ, ਬਟ ਮੈਂ ਥੋੜਾ ਜਿਹਾ ਝੰਮ ਲਿਆ ਸੀ ਵੀ
ਅਰੇ ਰਾਣੀ ਕੋਈ ਜਿੱਥੇ ਖੜ ਜਾਈਏ।
ਕੀ ਕੀ ਲਿਆਂਦਾ?
ਜਿੰਮ ਲਾਇਆ ਇਹਦੀ। ਮੰਨ ਲਿਆ ਦੀ ਛੋਟੀ ਪੈਕਿੰਗ ਫੇਸ ਵਾਸ਼ ਦੀ 85 ਰੁਪਈਆਂ ਦੀ। ਮੇਰੇ ਲਵੇ ਬਚੇ 40, ਮੈਂ ਕਿਹਾ ਹੈ ਨਹੀਂ ਮੇਰੇ ਲਵੇ 45।
ਤੇਰਾ ਤਾਂ ਮੂੰਹ ਹੀ ਸਾਫ ਆ, ਕਿਉਂ ਪੰਗੇ ਲਈ ਜਾਣਾ?
ਹੁਣ ਮੈਂ ਜਾਣਾ ਘਰੇ, ਫੇਰ ਆਉਂ ਬਾਈ।
ਕਹਿੰਦਾ ਮੇਰੇ ਕੋਲ ਰੁਪਈਏ 40 ਹੈ ਨਹੀਂ, ਮੇਰੇ ਕੋਲ 45, ਕਹਿੰਦਾ 85 ਦੀ ਸੀਗੀ ਉਹ। ਜਾ ਵੇ ਯਾਰ ਮਨਾ ਤੋਂ। ਆਹ ਲਿਆਂਦਾ ਜੀ, ਆਪਣੇ ਆ ਰਹੇ ਨੇ ਰਿਸ਼ਤੇਦਾਰ। ਓਏ ਗੋਡੇ ਤੇ ਲੱਗੀ ਹੋਈ ਬੋਤਲ ਮੇਰੇ ਤਾਂ।
ਮਾਦੀ ਖੱਟਾ ਮਿੱਠਾ ਭੁਜੀਆ, ਗੁੱਡ ਡੇ ਬਿਸਕੁਟ।
ਨਮਕੀਨ ਨਹੀਂ ਲੈ ਕੇ ਆਇਆ? ਦੂਜੇ ਬਿਸਕੁਟ ਜਿਹੜੇ ਇੱਕ ਜਵੈਣ ਵਾਲੇ ਹੁੰਦੇ ਨੇ।
ਨਮਕੀਨ ਉਹ ਮੈਂ ਕਹਿ ਤੀ ਉਹਨੂੰ, ਜੀਰੇ ਜਿਹੇ ਵਾਲੇ ਬਿਸਕੁਟ ਹੈਗੇ ਨੇ ਗੁੱਡ ਡੇ ਵਰਗੇ, ਜਿਹੜੇ ਉਹ ਉਹਦੇ ਵਰਗੇ ਹੁੰਦੇ ਨੇ, 50 50 ਵਰਗੇ।
ਹਾਂ ਹਾਂ ਹਾਂ, ਨਹੀਂ ਲੈ। ਕੀ ਕਹਿੰਦਾ ਫਿਰ?
ਕਹਿੰਦਾ ਨਾ, ਕਹਿੰਦਾ ਉਹ ਮੁੱਕੇ ਹੋਏ ਨੇ। ਮੈਂ ਕਿਹਾ ਫਿਰ ਗੁੱਡ ਡੇ ਦੇ ਦੇ, ਸਾਡੇ ਤਾਂ ਰਿਸ਼ਤੇਦਾਰਾਂ ਨੇ। ਇੱਕ ਆ ਲਿਆਂਦੀ।
ਸਾਡੇ ਤਾਂ ਕਹਿੰਦਾ ਰਿਸ਼ਤੇਦਾਰਾਂ ਦਾ। ਹਾਂ ਵਧੀਆ। ਡੀਪੀ ਇਹ ਹਰ ਇੱਕ ਚੀਜ਼ ਨੂੰ ਚੱਲ ਪਾ ਪੁੱਤ, ਲਿਫਾਫੇ ਚ ਪਾ ਦੇ, ਚੱਕ ਕੇ ਪਾਈ।
ਓਏ ਪੁੱਤ ਖਾਵਾਂਗੇ ਬਾਅਦ ਚ, ਆਪਾਂ ਹੀ ਖਾਣ ਤੇ ਆਂਗੇ, ਉਹਨਾਂ ਨੇ ਕਿਹੜਾ ਜ਼ਿਆਦਾ ਕੁਝ ਖਾਣਾ।
ਅੱਧੇ ਨਾ ਇਹ ਬੋਲਦਾ ਰਹਿੰਦਾ।
ਆਜਾ,
ਦੱਸ ਉਹਨੂੰ ਪਹਿਲਾਂ ਅੰਦਰ ਕਰ ਦੂਗਾ ਵੀ ਤੂੰ ਕੀ ਹੈ, ਜੇ ਜਾਂਦਾ ਸੀ ਅੰਦਰ ਆ ਲੈ ਜਾਂਦਾ।
ਤੁਸੀਂ ਆ ਜਾ, ਭੱਜਿਆ ਉਹ।
ਮੈਂ ਤਾਂ ਬਾਹਰ ਬੈਠੂੰਗੀ ਵਿਹੜੇ ਚ, ਇੰਨਾ ਵਧੀਆ ਠੰਡਾ ਠੰਡਾ ਮੌਸਮ ਆ। ਕੀ ਓਏ ਆ ਜਾਓ, ਨਾਲ ਇਹ ਬੈਠਾ ਰਹਿੰਦਾ। ਆ ਜਾਓ, ਆ ਦੇਖੋ ਮੇਰੇ ਕੋਲੇ ਫਾਫਾ ਫਾਫਾ। ਆ ਜਾਓ। ਦੇਖਿਓ ਹੁਣ ਰਸੋਈ ਚ ਆਊਗਾ ਮੇਰੇ ਨਾਲ। ਹਰਮਨ ਨੂੰ ਕਹਿੰਦਾ ਕੁਛ। ਹਰਮਨ ਇਹਨੂੰ ਵੀ ਲੈ ਆਂਦੇ ਇੱਕ, ਉਹ ਕੀ ਕਿਹੜੇ ਖਾਂਦਾ ਹੁੰਦਾ ਬਿਸਕੁਟ ਇਹ। ਟੀਟੂ ਆ ਦੇਖ ਲਿਫਾਫਾ ਪੁੱਤ ਮੇਰੇ ਕੋਲ, ਆ ਦੇਖ। ਆਜੋ ਆਜੋ। ਮੇਰੇ ਤੋਂ ਡਰਦਾ ਹੈ ਤਾਂ ਨਹੀਂ ਹੁੰਦਾ। ਚਲੋ ਜੀ, ਬੋਤਲ ਰੱਖੀ ਆਪਾਂ ਠੰਡੇ ਦੀ ਫਰਿੱਜ ਦੇ ਵਿੱਚ। ਵੈਸੇ ਤਾਂ ਠੰਡਾ ਹੈ ਵੀ ਬਹੁਤ ਘੱਟ ਹੀ ਹੈ, ਚਲੋ ਰੱਖ ਹੀ ਦਿੰਦੇ ਹਾਂ ਹੁਣ, ਕਿਉਂਕਿ ਹੁਣ ਮੌਸਮ ਹੋ ਗਿਆ ਜੀ ਚੇਂਜ। ਕੋਈ ਨਾ ਚੂ ਨਾ ਵੇ ਤਾਂ ਓਏ ਆ ਚੱਲੀਏ ਆਪਾਂ ਬਾਹਰ ਚੱਲੀਏ ਪੁੱਤ, ਆ ਚੱਲੀਏ ਬਾਹਰ, ਆ ਜਾ। ਹੈਂ, ਆ ਜਾ ਬਾਹਰ ਆ ਜਾ। ਫੇਰ ਦੁੱਧ ਪਾਉ, ਰੁਕ ਜਾ, ਪਹਿਲਾਂ ਮੈਂ ਗੇਟ ਲਾਇਆ ਮੈਂ ਉੱਧਰੋਂ।
ਹੈ ਤਾਂ ਨਹੀਂ ਮੇਰੇ ਕੋਲ ਕੁਛ। ਹਰਮਨ ਤਾਂ ਹੀ ਖੁੱਲ੍ਹਾ ਹੀ ਛੱਡਿਆ ਗੇਟ, ਕਿਉਂਕਿ ਸਾਨੂੰ ਡੌਗੀ ਕਰਕੇ ਲਾਉਣਾ ਜੀ। ਤੇ ਜਿਹੜੇ ਆਪਣੇ ਰਿਸ਼ਤੇਦਾਰ ਆਏ ਸੀਗੇ, ਉਹ ਚਲੇ ਗਏ ਨੇ ਜੀ, ਤੇ ਕਿਹਾ ਸੀਗਾ ਉਹਨਾਂ ਨੂੰ ਵੀ ਰਾਤ ਰਹਿ ਹਨਾ, ਉਹ ਕਹਿੰਦੇ ਬਟ ਨਹੀਂ ਸਰਦਾ ਨਹੀਂ ਹੈਗਾ ਪਿੱਛੇ ਹਨਾ, ਇਕੱਲੇ ਇਕੱਲੇ, ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਸਾਰੇ ਇਕੱਲੇ ਹੁੰਦੇ ਨੇ, ਤਾਂ ਕਰਕੇ ਚਲੇ ਗਏ ਜੀ ਉਹ। ਪਾਪਾ ਜੀ ਸੀਗੇ ਪਿੰਡ ਵਾਲੇ, ਨਾਲ ਵੀਰਾ ਸੀਗਾ ਆਪਣਾ ਸਿਸਟਰ ਦੇ ਘਰ ਵਾਲਾ ਜੀ, ਨਾਲ ਚਾਚਾ ਜੀ ਸੀਗੇ ਉਹਨਾਂ ਦੇ। ਉਹ ਇੱਧਰ ਨੇੜੇ ਹੀ ਆਏ ਸੀਗੇ ਕਿਤੇ ਕੰਮ ਹਨਾ, ਫਿਰ ਉਹ ਇੱਧਰ ਨੂੰ ਆ ਕੇ ਕਹਿੰਦੇ ਵੀ ਚਲੋ ਮਿਲ ਕੇ ਚੱਲਦੇ ਆ ਜੀ। ਆਪਾਂ ਉਹਨਾਂ ਨੂੰ ਕਿਹਾ ਸੀਗਾ ਵੀ ਹਨਾ ਸਵੇਰੇ ਚਲੇ ਜਾਇਓ ਸਾਜਰੇ, ਬਟ ਚਲੋ ਆਪਾਂ ਨੂੰ ਪਤਾ ਹੀ ਨਹੀਂ ਸਰਦਾ ਹੁਣ ਕਿਸੇ ਦਾ ਰਹਿ ਕੇ ਹਨਾ, ਤੇ ਉਹ ਚਲੇ ਗਏ ਨੇ ਜੀ। 8 ਵੱਜ ਚੁੱਕੇ ਨੇ, ਪੇਠੇ ਸਬਜ਼ੀ ਬਣਾਉਣੀ ਸੀ ਬਟ ਘਰ ਦੇ ਹਨਾ ਲੇਟ ਹੋ ਗਏ ਧੂਰੀ, ਤਾਂ ਆਪਾਂ ਸਬਜ਼ੀ ਬਣਾਵਾਂਗੇ ਸਵੇਰੇ ਸਾਜਰੇ ਜੀ। ਦਾਲ ਪਈ ਸੀ, ਨਾਲ ਬਣਾਉਣੇ ਆਪਾਂ ਚਟਣੀ। ਠੀਕ ਆ ਜੀ, ਚਲੋ ਜੀ ਚੱਲਦੇ ਆਪਾਂ ਰਸੋਈ ਦੇ ਵਿੱਚ।
ਤੁਸੀਂ ਤਾਂ ਕੱਪੜੇ ਸਿਉਂਦੇ ਰਹਿੰਦੇ ਹੋ, ਇਹਨੂੰ ਜਿਵੇਂ ਪੱਟ ਤੋਂ ਇੰਨੀ ਖੁੱਲੀ ਹੈਗੀ।
ਕਰਵਾ ਲਈ, ਹਾਂ ਕਰ ਦੂਗਾ ਨਾ।
ਇੰਨੀ ਬਾਹਲੀ ਖੁੱਲੀ ਆ ਨਾ।
ਹੂੰ ਹੂੰ ਹਾਂ, ਨਹੀਂ ਨਹੀਂ, ਸਹੀ ਹੈ, ਤੈਨੂੰ ਹੀ ਲੱਗ ਰਹੀ ਹੈ ਹਰਮਨ, ਪਹਿਲਾਂ ਹੀ ਫਿਰ ਬਾਹਲੀ ਜ਼ਿਆਦਾ ਤੰਗ ਸੀਗੀ।
ਆਹ ਦੇਖੋ ਕਿੰਨੀ ਆ।
ਸਹੀ ਹੈ, ਇੱਕ ਦੋ ਦਿਨ ਪਾਏਂਗਾ ਸਹੀ ਲੱਗਣ ਲੱਗ ਜੂਗਾ।
ਨਹੀਂ, ਮੈਂ ਮਾੜੀ ਜਿਹੀ ਐ ਟਾਈਟ ਹੋ ਸਕਦੀ ਐ ਮੈਂ।
ਹੋ ਜਾਣੀ ਆ, ਉਹ ਤਾਂ ਸਿਉਣੀ ਮਾਰਨੀ ਆ ਇਹਨਾਂ ਨੂੰ ਉਹਨਾਂ ਨੇ।
ਫਿਰ ਉਹਨੂੰ ਕੱਲ ਨੂੰ ਕਹੂੰ ਮੈਂ ਵੀ ਥੋੜੀ ਥੋੜੀ ਟਾਈਟ ਕਰ ਬ్రో, ਵੀ ਬਾਲੀ ਜ਼ਿਆਦਾ ਖੁੱਲੀ।
ਉੱਤੇ ਪੱਖਾ ਬਾਂਹ ਨਾ ਕਰ ਲਈ ਉੱਤੇ।
ਕੱਲ ਨੂੰ ਖੜੇ ਪੈਰ ਕਰਕੇ ਦੇ ਦੂੰ 2 ਘੰਟੇ ਦੇ ਅੰਦਰ ਅੰਦਰ ਪੱਟਾ ਤੋਂ।
ਹਾਂ, 5 ਮਿੰਟ, 10 ਮਿੰਟ ਦਾ ਕੰਮ ਆ, 5 ਦਾ ਵੀਰੇ।
ਬਾ ਠੀਕ ਆ, ਬਸ ਫਿਰ ਕਰਾ ਕੇ ਆਉਂ ਉਹ ਤੋਂ ਕੱਲ ਨੂੰ। ਐ ਫਿਰ ਆਪਾਂ ਪੈਸੇ ਵੀ ਦੇਣੇ ਨੇ।
ਹਾਂ ਹਾਂ, ਲਿਆਂਦੇ ਨੇ ਜੀ ਆੜੂ, ਤੇ ਆਪਾਂ ਇਹਨਾਂ ਨੂੰ ਕੱਢਦੇ ਆ ਭਾਂਡੇ ਦੇ ਵਿੱਚ।
ਠੰਡਾ ਨਾਲੇ ਦੇ ਦੋ ਕੀ ਆ।
ਆ ਸੀਗੇ ਅੰਬ, ਅੰਬ ਆਪਾਂ ਰੋਟੀ ਨਾਲ ਕੱਟ ਲਾਂਗੇ। ਹਰਮਨ ਤੂੰ ਆੜੂ ਖਾਦਾ, ਮਿੱਠਾ ਸੀ?
ਹਾਂਜੀ, ਠੰਡਾ ਤੇ ਨਾਲੇ ਕੀ ਆ।
ਲਿਆਉਣੀ ਆ। ਪੇਕਿਆਂ ਕੰਨੀ ਤਾਂ ਨਾ ਚਾਹੇ 5 ਰੁਪਏ ਦੀ ਚੀਜ਼ ਆ ਜੇ ਹਨਾ, ਉਹਦਾ ਵੀ ਚਾਅ ਚੜ ਜਾਂਦਾ ਬੰਦੇ ਨੂੰ, ਬੁੜੀਆਂ ਨੂੰ, ਕੁੜੀਆਂ ਨੂੰ, ਸਾਡੇ ਵਰਗੀਆਂ ਨੂੰ। ਤੇ ਆਪਾਂ ਕੱਢ ਲੈਂਦੇ ਹਾਂ ਇਹਦੇ ਵਿੱਚ। ਕੀ ਚਾਹੀਦਾ ਤੈਨੂੰ?
ਠੰਡਾ ਤੇ ਕੀ ਆ।
ਲੈ, ਇਹ ਦੇਖੋ ਰਾਤ ਨੂੰ ਠੰਡੇ ਭੁਜੀਏ ਦਾ ਕੀ ਕੰਮ ਆਵੇ ਯਾਰ, ਹੁਣ ਰੋਟੀ ਦਾ ਟਾਈਮ ਹੈਗਾ। ਕਿਆ ਕਰੇ। ਠੀਕ ਹੈ ਜੀ, ਤੇ ਰੋਟੀ ਨਾਲ ਕੱਟ ਲਾਂਗੇ ਆਪਾਂ ਅੰਬ ਜੀ।
ਕਿਵੇਂ ਭੁੱਲਰ ਸਾਹਿਬ? ਵਧੀਆ ਵੀਰੇ। ਕਿਵੇਂ ਯਾਦ ਕਰੇ ਸਵੇਰੇ ਸਵੇਰੇ ਸਾਜਰੇ?
ਅੰਬ ਅੱਜ ਦੁੱਧ ਨਹੀਂ ਪੀਂਦੇ ਜੀ, ਆਪਾਂ ਬਣਾਵਾਂਗੇ ਅੱਜ ਮੈਂਗੋ ਸ਼ੇਕ।
ਖੇਡਦੇ ਆਏ ਸੀ, ਕੁਛ ਨਹੀਂ ਹੋਇਆ।
ਰੋਟੀ ਰੋਟੀ ਬਣਾ ਕੇ ਉਦੋਂ ਬਾਅਦ ਦੇ ਵਿੱਚ ਆ ਮੈਂ ਲਸਣ ਕੱਟਣ ਲੱਗੀ ਸੀ ਉਦੋਂ, ਮੈਂ ਕਿਹਾ ਚਲੋ ਸਬਜ਼ੀ ਬਣਾਵਾਂਗੇ, ਬਟ ਇਹ ਹੋ ਗਏ ਜੀ ਲੇਟ, ਤਾਂ ਕਰਕੇ ਆਪਾਂ ਸਬਜ਼ੀ ਹੁਣ ਸਵੇਰੇ ਸਾਜਰੇ ਉੱਠ ਕੇ ਬਣਾਵਾਂਗੇ।
ਹੋਰ ਭਾਬੀ ਕੀ ਕਹਿੰਦੇ?
ਠੀਕ ਹੈ ਜੀ।
ਹੋਰ ਤੇਰੇ ਮੇਰੀ ਆਵਾਜ਼
ਨਹੀਂ, ਐਂ ਮੈਂ ਤਾਂ ਬਣਾਉਣੀ ਹੁੰਦੀ ਹਾਂ। ਇੱਕ ਪਿਆਜ਼ ਪਾਏ ਸੀ, ਹਰੀਆਂ ਮਿਰਚਾਂ, ਅੰਬ ਦੇ ਅਚਾਰ ਦਾ ਛਿਲਕਾ ਜਿਹਾ ਪਾਇਆ। ਬਹੁਤ ਟੇਸਟੀ ਬਣਦੀ ਆ, ਬਹੁਤ ਵਧੀਆ ਬਣਦੀ ਆ।
ਹੈ।
ਅੱਗੇ ਵੀ ਐਂ ਬਣਾਉਂਦੇ ਹੁੰਦੇ ਮੈਂ।
ਹਮਾਰੇ ਰੱਖਾਂ ਬੇਟਾ।
ਇਹਨੂੰ ਮੈਂ ਆਪੇ ਰੱਖ ਲੂੰਗੀ ਜਿਵੇਂ ਕਰਨਾ ਹੋਊਗਾ। ਤੇ ਆਪਾਂ ਚਟਣੀ ਬਣਾ ਲਈ ਹੁਣ, ਤੜਕਾ ਲਾ ਲਿਆ ਇਹਨੂੰ, ਆਟਾ ਵਗੈਰਾ ਆਪਣਾ ਗੁੰਨਿਆ ਪਿਆ ਸੀਗਾ, ਤੇ ਰੋਟੀ ਬਣਾਉਂਦੇ ਆ ਹੁਣ, ਟਾਈਮ ਬਹੁਤ ਹੋ ਗਿਆ ਜੀ।
ਹਰੀ ਮਿਰਚਾਂ ਕੱਟਾਂਗੇ ਚੁੱਕ ਵਿੱਚ ਹੀ ਰਹਿਣਾ।
ਤੇ ਆਪਾਂ ਨੇ ਚਟਣੀ ਬਣਾ ਲਈ, ਤੜਕਾ ਲਾ ਲਿਆ, ਦਾਲ ਗਰਮ ਕਰ ਲਈ ਆ, ਅੰਬ ਕੱਟ ਲਏ ਸੀਗੇ। ਤੇ ਆਪਣਾ ਆਹ ਜੀ ਟਾਈਮ ਬਹੁਤ ਹੋ ਗਿਆ, 8:30 ਹੋ ਗਏ ਨੇ ਅੱਜ ਰੋਟੀ ਨੂੰ। ਅੱਗੇ ਅਸੀਂ ਆਹ ਟਾਈਮ ਨਾਲ ਰੋਟੀ ਖਾ ਲੈਂਦੇ ਹੁੰਦੇ ਹਾਂ ਜੀ, ਠੀਕ ਆ। ਤੇ ਹੁਣ ਆਪਾਂ ਚਲੋ ਮਿੰਟ ਲਾਉਣਾ ਰੋਟੀ ਬਣਾਉਣ ਨੂੰ। ਤੇ ਜਦੋਂ ਆਈ ਸੀ ਜੀ ਪਾਪਾ ਜੀ ਨੇ, ਉਦੋਂ ਨਾ ਮੈਂ ਲੱਗੀ ਸੀਗੀ ਵੀਡੀਓ ਬਣਾਉਂਦੀ ਜ਼ਰੂਰ ਉਹਨਾਂ ਦੀ, ਜਦੋਂ ਉਹ ਆਏ ਸੀ, ਬਟ ਮੈਨੂੰ ਪਤਾ ਨਹੀਂ ਸੀ ਵੀ ਉਹਨਾਂ ਨੇ ਆਉਣਾ। ਕੋਈ ਫੋਨ ਨਹੀਂ ਸੀ ਉਹਨਾਂ ਦਾ ਆਇਆ, ਉਹਨਾਂ ਨੇ ਆਏ ਤੋਂ ਹੀ ਦੱਸਿਆ ਵੀ ਅਸੀਂ ਉੱਥੇ ਆਏ ਸੀਗੇ, ਤਾਂ ਕਰਕੇ ਜੀ ਮੈਂ ਵੀਡੀਓ ਨਹੀਂ ਬਣਾ ਸਕੀ। ਜਦੋਂ ਅਗਲੀ ਵਾਰ ਆਉਣਗੇ ਨਾ, ਉਦੋਂ ਮੈਂ ਜ਼ਰੂਰ ਵੀਡੀਓ ਬਣਾਉਂਗੀ ਉਹਨਾਂ ਦੀ। ਤੇ ਹੁਣ ਆਪਾਂ ਬਣਾ ਰਹੇ ਸੀਗੇ ਰੋਟੀ। ਕੱਲ੍ਹ ਅਸੀਂ 9 ਵਜੇ ਨੂੰ ਪੈ ਗਏ ਸੀਗੇ ਰੋਟੀ ਪਾਣੀ ਖਾ ਕੇ, ਕਿਉਂਕਿ ਸਵੇਰੇ ਵੀ ਉੱਠਣਾ ਹੁੰਦਾ ਹੈ, ਸਕੂਲ ਜਾਣਾ ਹੁੰਦਾ ਹੈ ਹਰਮਨ ਨੇ। ਕੱਲ੍ਹ ਮੀਂਹ ਜਿਹਾ ਪੈ ਗਿਆ ਸੀ, ਥੋੜ੍ਹਾ ਵੈਦਰ ਵਧੀਆ ਹੋ ਗਿਆ ਸੀ। ਅੱਜ ਫੇਰ ਉਨੀ ਗਰਮੀ ਜਿਹੀ ਹੋ ਗਈ। ਸੱਚੀ ਮੇਰੀ ਰਸੋਈ 'ਚ ਤਾਂ ਬਹੁਤ ਔਖਾ ਹੈ, ਸਿਆਲ ਵਾਲੀ, ਸਰਦੀਆਂ ਵਾਲੀ ਵਧੀਆ ਰਸੋਈ ਹੈਗੀ, ਗਰਮੀ ਦੇ ਵਿੱਚ ਤਾਂ ਬਹੁਤ ਔਖਾ ਹੈ। ਕੋਈ ਵਿੰਡੋ ਨਹੀਂ ਨਾ ਹੈਗੀ ਇਹਦੇ ਵਿੱਚ। ਜੇ ਵਿੰਡੋ ਹੈਗੀ ਆ ਤਾਂ ਉਹ ਬਰਾਂਡੇ ਦੇ ਵਿੱਚ ਦੀ ਹੈ ਜੀ, ਉੱਧਰ ਦੀ ਬਰਾਂਡਾ ਕਵਰ ਆ, ਉੱਧਰ ਦੀ ਕੋਈ ਹਵਾ ਨਹੀਂ ਲੱਗਦੀ ਹੈਗੀ, ਤਾਂ ਕਰਕੇ ਸਰਦੀਆਂ ਵਾਲੀ ਬਹੁਤ ਵਧੀਆ ਹੈ ਇਹ ਰਸੋਈ ਆਪਣੀ। ਉੱਧਰ ਸਾਡਾ ਜਿਹੜਾ ਡੌਗੀ ਆ, ਉਹ ਉੱਧਰ ਜਾਲੀ ਵਾਲੇ ਗੇਟ ਨੂੰ ਹਨਾ, ਆ ਦੇ ਬੋਲਦਾ ਸੁਣਦਾ, ਬਾਹਰੇ ਕੋਈ ਡੌਗੀ ਹੋਊਗਾ ਨਾ, ਬੋਲਦਾ ਹੋਊਗਾ। ਜੀ, ਆ ਮੈਂ ਇੰਨਾ ਰੱਖ ਕੇ ਆਉਣੀ ਅੰਦਰ। ਇੱਕ ਐ ਜਦੋਂ ਕੋਈ ਵੀ ਆਉਂਦਾ ਹਨਾ ਭੈਣ ਭਾਈ, ਆਪਾਂ ਨੂੰ ਚਾਅ ਬਹੁਤ ਚੜ੍ਹਦਾ ਹਨਾ। ਜੇ ਉਹ ਪਹਿਲਾਂ ਦੱਸਦੇ ਮੈਨੂੰ, ਫਿਰ ਮੈਂ ਰੋਟੀ ਪਾਣੀ ਵਗੈਰਾ ਬਣਾ ਕੇ ਰੱਖਦੀ ਉਹਨਾਂ ਲਈ, ਜੇ ਉਹ ਰਾਤ ਰਹਿੰਦੇ ਹਨਾ। ਬਟ ਉਹ ਕਹਿੰਦੇ ਅਸੀਂ ਫੇਰ ਕਿਸੇ ਦਿਨ ਆਵਾਂਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਫੇਰ ਆ ਜਿਓ ਕਿਸੇ ਦਿਨ ਹਨਾ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ, ਕਿਉਂਕਿ ਭੈਣ ਭਾਈਆਂ ਦੀ ਸਪੋਰਟ ਨਾਲ ਹੀ ਹੁੰਦਾ ਜੀ ਆਪਣਾ ਸਾਰਾ ਉਹ। ਜਦੋਂ ਭੈਣ ਭਾਈ ਸਪੋਰਟ ਕਰਨਗੇ ਨਾ, ਫਿਰ ਆਪਣਾ ਚੈਨਲ ਗਰੋ ਕਰੂਗਾ ਜੀ। ਤੇ thank you, ਧੰਨਵਾਦ ਹੈ ਜੀ ਸਾਰੇ ਭੈਣ ਭਾਈਆਂ ਲਈ ਜਿਹੜਾ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਨੇ ਹਨਾ, ਸਬਸਕ੍ਰਾਈਬ ਵੱਧ ਰਹੇ ਨੇ ਆਪਣੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਆਪਣਾ ਕਮੈਂਟ ਕਰਕੇ ਵੀ ਦੱਸਿਆ ਕਰੋ ਜੀ ਤੁਹਾਨੂੰ ਬਲੌਗ ਕਿਵੇਂ ਦੇ ਲੱਗਦੇ ਨੇ, ਕਿਉਂਕਿ ਕਮੈਂਟ ਕਰੇ ਤੋਂ ਹੀ ਪਤਾ ਲੱਗਦਾ ਜੀ ਆਪਾਂ ਨੂੰ ਹਨਾ ਵੀ ਭੈਣ ਭਾਈ ਨੂੰ ਬਲੌਗ ਕਿਵੇਂ ਲੱਗਦੇ ਨੇ। ਜੇ ਕੋਈ ਘਾਟ ਵਾਧ ਹੋਊ ਬਲੌਗ ਦੇ ਵਿੱਚ ਤੇ ਆਪਾਂ ਥੋੜ੍ਹਾ ਜਿਹਾ ਗਾਹਾਂ ਨੂੰ ਹੋਰ ਵਧੀਆ ਕੰਮ ਕਰਾਂਗੇ, ਠੀਕ ਹੈ ਜੀ, ਬਲੌਗ ਦੇ ਵਿੱਚ।
ਤੇ ਅੱਜ ਤਾਂ ਮੈਂ ਰਾਤ ਦਾ ਹੀ, ਸ਼ਾਮ ਤੋਂ ਲੱਗੀ ਸੀਗੀ ਵਲੌਗ ਬਣਾਉਣਾ, ਅੱਜ ਤਾਂ ਰਾਤ ਦੀ ਰੋਟੀ ਵਗੈਰਾ ਦਾ ਹੀ ਵਲੌਗ ਬਣਾ ਰਹੀ ਹਾਂ ਜੀ ਮੈਂ। ਮੈਂ ਕਿਹਾ ਚਲੋ ਅੱਜ ਸ਼ਾਮ ਦਾ ਵਲੌਗ ਬਣਾ ਲੈਂਦੇ ਹਾਂ। ਅੱਜ ਗਰਮੀ ਜੀ ਹੋ ਗਈ, ਗਰਮੈਸ਼ ਜੀ। ਰਾਤ ਬਹੁਤ ਵਧੀਆ ਸੀਗਾ ਮੀਂਹ ਪੈ ਕੇ ਵੈਦਰ। ਇਹ ਤੋਂ ਬਾਅਦ ਦੇ ਵਿੱਚ ਹੀ ਭਾਂਡੇ ਭੁੰਡੇ ਮਾਂਜ ਕੇ ਤੇ ਬਿਸਤਰੇ ਵਿਛਾਵਾਂਗੇ ਆਪਾਂ, ਠੀਕ ਹੈ ਜੀ। ਸੱਚੀ ਮੈਂ ਬਹੁਤ ਪਛਤਾ ਰਹੀ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਉਹਨਾਂ ਨੇ ਆਉਣਾ, ਮੈਂ ਵੀਡੀਓ ਜ਼ਰੂਰ ਬਣਾਉਂਦੀ ਜੀ, ਜ਼ਰੂਰ, ਹਨਾ। ਚਲੋ ਜੀ, ਅੱਜ ਵੈਸੇ ਮੈਂ ਕੰਟੈਂਟ ਦਾ ਨੇਮ ਕੰਟੈਂਟ ਲਿਖੂੰਗੀ। ਜਦੋਂ ਕੋਈ ਪੇਕਿਆਂ ਤੋਂ ਆਉਂਦਾ, ਬਹੁਤ ਚਾਅ ਚੜ੍ਹਦਾ ਧੀਆਂ ਨੂੰ, ਹਨਾ। ਤੇ ਦੇਖੋ ਜੀ ਆਪਣੇ ਕੌਣ ਕੌਣ ਆਏ, ਠੀਕ ਹੈ ਜੀ। ਕੰਟੈਂਟ ਵੀ ਦਊਂਗੀ, ਬਟ ਮੈਂ ਉਹਨਾਂ ਦੇ ਵਿੱਚ ਵੀਡੀਓ ਨਹੀਂ ਲੈ ਸਕੀ, ਇਹਦੇ ਲਈ ਸੌਰੀ ਜੀ। ਅਗਲੀ ਵਾਰ ਜਦੋਂ ਆਉਣਗੇ ਨਾ, ਪੱਕਾ ਵੀਡੀਓ ਲਾਉਂਗੀ, ਕੋਈ ਵੀ ਆਵੇ ਆਪਣੇ ਗੈਸਟ, ਹਨਾ, ਪੱਕਾ ਉਹਨਾਂ ਨੂੰ ਵੀਡੀਓ ਦੇ ਵਿੱਚ ਲਾਉਂਗੀ। ਬਸ ਇੰਨਾ ਮੇਰੇ ਦਿਮਾਗ 'ਚ ਨਹੀਂ ਰਿਹਾ ਸੀ, ਚਾਹ ਪਾਣੀ ਦਿੱਤਾ ਤੇ ਗੱਲਾਂ ਬਾਤਾਂ ਕੀਤੀਆਂ, ਮੇਰੇ ਦਿਮਾਗ 'ਚ ਨਹੀਂ ਰਿਹਾ ਵੀ ਜਦੋਂ ਉਹ ਅੰਦਰ ਬੈਠੇ ਸੀ, ਚਾਹ ਪਾਣੀ ਵਗੈਰਾ ਪੀਂਦੇ ਸੀ, ਵੀ ਆਪਾਂ ਉਦੋਂ ਬਣਾ ਲਈਏ, ਹਨਾ। ਉਦੋਂ ਵੀ ਨਹੀਂ ਮੇਰੇ ਮਾਈਂਡ 'ਚ ਕੁਛ ਆਇਆ ਹੈਗਾ ਵੀ ਚਲੋ ਆਪਾਂ ਬਣਾ ਲੈਂਦੇ। ਠੀਕ ਹੈ ਜੀ। ਤੇ ਚਲੋ ਜੀ, ਆਪਾਂ ਹੁਣ ਰੋਟੀ ਪਾਣੀ ਖਾ ਲਈਏ ਜੀ। ਤੇ ਜਿਹੜਾ ਆਹ ਵਲੌਗ ਬਣਾਇਆ ਜੀ, ਇਹ ਆਪਾਂ ਪਾਵਾਂਗੇ ਜੀ ਕੱਲ੍ਹ ਨੂੰ, ਠੀਕ ਹੈ ਜੀ। ਤੇ ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ ਆਪਾਂ। ਓਕੇ ਜੀ, ਬਾਏ।